ਲੋਕੀ ਖ- ਘਬਰਾ ਕੇ ਆਪਣੇ ਕਿਊ ਆਰ ਕੋਡ ਹਟਾ ਰਹੇ ਆ। ਮੈਨੂੰ ਲੱਗਦਾ ਇਹ ਦੇਖਾ ਦੇਖੀ ਲੋਕੀ ਬਸ ਥੋੜ੍ਹੇ ਜਿਹੇ ਡਰ ਗਏ। ਜਿਹੜੇ ਫੜੀ ਵਾਲੇ ਨੇ ਜਾਂ ਛੋਟੇ ਦੁਕਾਨਦਾਰ ਨੇ, ਉਹ ਮੈਨੂੰ ਨਹੀਂ ਲੱਗਦਾ ਜ਼ਿਆਦਾਤਰ ਚਾਲੀ ਲੱਖ ਤੋਂ ਉੱਪਰ ਵੱਧ ਬਿਜ਼ਨਸ ਕਰ ਪਾਉਂਦੇ ਨੇ ਸਾਲ 'ਚ। ਜੇ ਕਰਦੇ ਆ ਤਾਂ ਉਹਨਾਂ ਨੂੰ ਨੰਬਰ ਲੈ ਲੈਣਾ ਚਾਹੀਦਾ ਹੈ। ਜਿਹੜਾ ਬੰਦਾ ਚਾਲੀ ਲੱਖ ਤੋਂ ਉੱਪਰ ਟਰੇਡਰ ਹੋ ਕੇ ਕੋਈ ਸੇਲ ਪਰਚੇਸ ਕਰ ਰਿਹਾ ਹੈਗਾ, ਉਹਨੂੰ G S T ਦਾ ਨੰਬਰ ਪੂਰੇ ਸਾਲ 'ਚ ਚਾਲੀ ਲੱਖ ਦੇ ਟ੍ਰੇਡਿੰਗ ਅਮਾਉਂਟ ਦੀ ਰਿਸੀਟ ਕਰਨ ਦੇ ਕਰ- ਕਰਨ ਤੋਂ ਬਾਅਦ ਉਹਨੂੰ ਨੰਬਰ ਲੈਣਾ ਜ਼ਰੂਰੀ ਹੈਗਾ। ਜਿਹੜਾ ਸਰਕਾਰ ਦਾ ਦਾਇਰਾ, ਉਹਦੇ ਹਿਸਾਬ ਨਾਲ ਚੱਲੋ। ਜਿਹੜਾ ਜ਼ਰੂਰੀ ਟੈਕਸ ਬਣਦਾ, ਉਹ ਜ਼ਰੂਰ ਜਮ੍ਹਾਂ ਕਰਾਓ। ਉਹਦੇ ਨਾਲ ਉਹਦੇ ਨਾਲ ਕੋਈ ਲੁਕਾ ਛਿਪੀ ਨਾ ਕਰੋ।
ਸੋਸ਼ਲ ਮੀਡੀਆ ਤੇ ਆਮ ਦੇਖ ਰਹੇ ਹਾਂ, ਇਸ ਤਰ੍ਹਾਂ ਦੇ ਵੀਡੀਓ ਆਮ ਦਿਖ ਜਾਣਗੇ ਤੁਹਾਨੂੰ, ਜਿਹਦੇ ਵਿੱਚ ਜਿੰਨੇ ਵੀ ਰੇਹੜੀ ਫੜੀ ਜਾਂ ਦੁਕਾਨਦਾਰ ਨੇ ਜਿਹੜੇ ਛੋਟੇ, ਉਹ ਆਪਣੇ ਬਾਰਕੋਡ ਹਟਾਉਂਦੇ ਨਜ਼ਰ ਆਉਂਦੇ ਨੇ। ਹਾਲਾਂਕਿ ਉਸ ਦੇ ਪਿੱਛੇ ਦੀ ਕਹਾਣੀ ਇਹ ਕਿ ਅ, ਬਹੁਤ ਸਾਰੇ ਲੋਕਾਂ ਨੂੰ ਜਿਹੜੇ G S T ਦੇ ਨੋਟਿਸ ਚਲੇ ਜਾਂਦੇ ਨੇ, ਕਿਉਂਕਿ ਜਦੋਂ ਉਹਨਾਂ ਦੀ ਅ, ਜਿਹੜੀ ਆਮਦਨ ਹੈ ਜਾਂ ਕਿ ਇਹ ਟ੍ਰਾਂਜੈਕਸ਼ਨਸ ਨੇ ਜਿਹੜੀਆਂ ਵੱਧਦੀਆਂ ਦਿਖਦੀਆਂ ਨੇ, ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਹਾਈਪ ਕ੍ਰੀਏਟ ਹੁੰਦੀ ਹੈ ਕਿ ਅ, ਜਿਹੜੇ ਵੀ ਲੋਕ ਆਨਲਾਈਨ ਟ੍ਰਾਂਜੈਕਸ਼ਨ ਲੈਂਦੇ ਨੇ, ਕਿਉਂਕਿ ਹੁਣ ਚਾਹ ਵਾਲੇ ਤੋਂ ਲੈ ਕੇ ਜੇ ਗੱਲ ਕੀਤੀ ਜਾਵੇ ਵੱਡੇ ਵਪਾਰੀ ਤੱਕ ਆਨਲਾਈਨ ਟ੍ਰਾਂਜੈਕਸ਼ਨਾਂ ਸ਼ੁਰੂ ਹੋ ਚੁੱਕੀਆਂ ਨੇਗੀਆਂ, ਤਾਂ ਕੀ ਉਸ ਦਾਇਰੇ ਤੋਂ ਡਰਦੇ ਹੋਏ ਹਰ ਕਿਸੇ ਨੂੰ ਡਰਨ ਦੀ ਲੋੜ ਹੈ? ਤੇ G S T ਦਾ ਜਿਹੜਾ ਰੂਲ ਰੈਗੂਲੇਸ਼ਨ ਹੈ, ਉਹ ਕਹਿੰਦਾ ਕੀ ਹੈ? ਰਚਿਤ ਗੋਇਲ ਜੀ ਸਾਡੇ ਨਾਲ ਨੇ, ਚਾਰਟਰਡ ਅਕਾਊਂਟੈਂਟ, ਉਹਨਾਂ ਨਾਲ ਗੱਲਬਾਤ ਕਰਾਂਗੇ ਆ। ਰਜਿਤ ਜੀ, ਇਹ ਅ, ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ ਉਦੋਂ ਤੋਂ ਬਾਅਦ। ਬਹੁਤ ਸਾਰੇ ਲੋਕਾਂ ਨੂੰ ਤਾਂ ਸ਼ਾਇਦ ਇਹ ਵੀ ਨਹੀਂ ਸੀ ਪਤਾ ਕਿ ਨੋਟਿਸ ਆਏ ਉਹਨਾਂ ਨੂੰ ਜਾਂ ਨਹੀਂ ਆਏ, ਬਟ ਉਹਨਾਂ ਨੇ ਦੇਖੋ ਦੇਖ ਹਟਾਉਣੇ ਸ਼ੁਰੂ ਕਰਤੇ ਵੀ ਇਸ ਤਾਂ ਕੈਸ਼ ਪੇਮੈਂਟ ਤੇ ਕੰਮ ਕਰਾਂਗੇ। G S T ਦਾ ਬੇਸਿਕ ਆਧਾਰ ਹੈ ਕੀ ਹੈ ਉਹਦਾ, ਅ, ਜੇ ਕਿ ਰੂਲ ਰੈਗੂਲੇਸ਼ਨ ਹੈ ਕੀ ਹੈ, ਕਿ ਸੱਚੀਓ ਇਸ ਤਰ੍ਹਾਂ ਦੇ ਨਾਲ ਨੋਟਿਸ ਆ ਸਕਦੇ ਨੇ ਜੇਕਰ ਤੁਹਾਡੀ ਟ੍ਰਾਂਜੈਕਸ਼ਨ ਹੁੰਦੀ ਹੈ?
ਤੁਹਾਡਾ ਬੜਾ ਵਧੀਆ ਸਵਾਲ ਹੈ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਹ ਮੈਂ ਕਹਿਣਾ ਚਾਹੁੰਦਾ ਜੀ, ਇਸ ਵਾਸਤੇ ਕੋਈ ਡਰਨ ਦੀ ਲੋੜ ਨਹੀਂ ਹੈ। ਲੋਕਾਂ 'ਚ ਮਨ ਮਨਸ਼ਾ ਜਿਹੜੀ ਸੀਗੀ, ਥੋੜ੍ਹੇ ਜਿਹੇ ਲੋਕੀ ਡਰ ਗਏ। ਡਰਨ ਵਾਲੀ ਕੋਈ ਗੱਲ ਨਹੀਂ। G S T ਬੜਾ ਸਿੰਪਲ ਲਾਅ ਹੈਗਾ। G S T ਕਹਿੰਦਾ ਹੈ, ਜਿਹੜਾ ਬੰਦਾ ਚਾਲੀ ਲੱਖ ਤੋਂ ਉੱਪਰ ਟਰੇਡਰ ਹੋ ਕੇ ਕੋਈ ਸੇਲ ਪਰਚੇਸ ਕਰ ਰਿਹਾ ਹੈਗਾ, ਉਹਨੂੰ G S T ਦਾ ਨੰਬਰ ਪੂਰੇ ਸਾਲ 'ਚ ਚਾਲੀ ਲੱਖ ਦੇ ਟ੍ਰੇਡਿੰਗ ਅਮਾਉਂਟ ਦੀ ਰਿਸੀਟ ਕਰਨ ਦੇ ਕਰ- ਕਰਨ ਤੋਂ ਬਾਅਦ ਉਹਨੂੰ ਨੰਬਰ ਲੈਣਾ ਜ਼ਰੂਰੀ ਹੈਗਾ। ਨੰਬਰ ਲੈਣ ਤੋਂ ਬਾਅਦ ਇਹਦਾ ਮਤਲਬ ਇਹ ਨਹੀਂ ਉਹਨੂੰ G S T ਜਮ੍ਹਾਂ ਕਰਾਉਣਾ ਹੀ ਪਏਗਾ। ਹੋ ਸਕਦਾ ਉਹ ਐਗਜ਼ੈਂਪਟਡ ਸਰਵਿਸ 'ਚ ਵੀ ਹੋਵੇ, ਹੋ ਸਕਦਾ ਉਹ ਨਿਲ ਰੇਟਡ 'ਚ ਹੋਵੇ, ਜਾਂ ਦੁੱਧ ਜੇ ਵੇਚ ਰਿਹਾ, ਖੁੱਲਾ ਦੁੱਧ ਵੇਚ ਰਿਹਾ, ਉਹ ਉਹ ਐਗਜ਼ੈਂਪਟਡ 'ਚ ਹੈਗਾ। ਜੇ ਪੈਕੇਟ ਵਾਲਾ ਦੁੱਧ ਹੈਗਾ ਜਾਂ ਸਮੋਸੇ ਹੈਗੇ ਆ, ਉਹ ਪੰਜ ਪਰਸੈਂਟ 'ਚ ਹੈਗਾ। ਨਾਰਮਲ ਚਾय ਵੇਚ ਰਿਹਾ ਹੈਗਾ ਤੇ ਉਹ ਐਗਜ਼ੈਂਪਟ ਵੀ ਹੋ ਸਕਦੀ ਹੈ ਸਰਵਿਸ, ਜੇ ਨਾਰਮਲ ਲੂਜ਼ ਚਾय ਵੇਚ ਰਿਹਾ ਹੈਗਾ ਬੰਦਾ। ਤਾਂ ਇੱਦਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਚ- ਸਰਕਾਰ ਨੇ ਸਭ ਨੂੰ ਚਾਲੀ ਲੱਖ ਦੀ ਲਿਮਿਟ ਦਿੱਤੀ ਹੋਈ ਹੈ। ਜਿਹੜਾ ਬੰਦਾ ਉਹ ਚਾਲੀ ਲੱਖ ਦੀ ਲਿਮਿਟ ਦੇ ਥੱਲੇ ਥੱਲੇ ਹੀ ਕੰਮ ਕਰ ਰਿਹਾ, ਬੈਂਕ 'ਚ ਉਹਦੇ ਰਿਸੀਟ ਛੱਤੀ ਲੱਖ ਹੈ ਜਾਂ ਤੀਹ ਲੱਖ ਹੈ, ਉਹਨੂੰ G S T ਦਾ ਨੰਬਰ ਲੈਣ ਦੀ ਵੀ ਕੋਈ ਲੋੜ ਨਹੀਂ ਹੈ, ਨਾ ਉਹਨੂੰ ਡਰਨ ਦੀ ਕੋਈ ਲੋੜ ਹੈ। ਠੀਕ ਹੈ? ਤਾਂ ਇਹ ਜਿਹਦਾ ਲੋਕੀ ਖ- ਘਬਰਾ ਕੇ ਆਪਣੇ ਕਿਊ ਆਰ ਕੋਡ ਹਟਾ ਰਹੇ ਆ, ਮੈਨੂੰ ਲੱਗਦਾ ਇਹ ਦੇਖਾ ਦੇਖੀ ਲੋਕੀ ਬਸ ਥੋੜ੍ਹੇ ਜਿਹੇ ਡਰ ਗਏ।
ਐਦਾਂ ਕੁਛ ਨਹੀਂ ਹੈ। ਜੀ ਐਸ ਟੀ ਲਾਅ ਜਿੱਦਾਂ ਪਹਿਲਾਂ ਚੱਲਦਾ ਆ ਰਿਹਾ ਸੀ, ਉੱਦਾਂ ਹੀ ਹੈਗਾ। ਪਰ ਇਹ ਜ਼ਰੂਰ ਹੈਗਾ ਵੀ ਤੁਸੀਂ ਰਿਸੀਟ ਚਾਲੀ ਲੱਖ ਤੋਂ ਉੱਪਰ ਲੈ ਗਏ, ਉਹਦੇ ਬਾਅਦ ਵੀ ਤੁਸੀਂ ਨੰਬਰ ਨਹੀਂ ਲੈ ਰਹੇ, ਉਹ ਗਲਤ ਹੋ ਜਾਏਗਾ। ਉਹਦੇ ਬਾਅਦ ਨੰਬਰ ਲੈਣਾ ਜ਼ਰੂਰੀ ਹੈਗਾ ਜੀ।
ਪਰ ਇਹਦੇ 'ਚ ਜਿਵੇਂ ਤੁਸੀਂ ਕਿਹਾ ਵੀ ਜਿਹੜੇ ਛੋਟੇ ਦੁਕਾਨਦਾਰ ਨੇਗੇ, ਜਿਵੇਂ ਗਲੀ ਕੂਚੀ ਦੇ ਅਸੀਂ ਦੁਕਾਨਦਾਰ ਦੇਖ ਲੈਂਦੇ ਹਾਂ ਜਾਂ ਸਟਰੀਟ ਵੈਂਡਰਸ ਨੇਗੇ, ਕਿਉਂਕਿ ਹੁਣ ਤਾਂ ਸਾਰਾ ਕੰਮ ਟ੍ਰਾਂਜੈਕਸ਼ਨ ਆਨਲਾਈਨ ਹੋ ਚੁੱਕੀ ਹੈ, ਮੈਕਸਿਮਮ ਲੋਕ ਲੋਕਾਂ ਨੂੰ ਵੀ ਸੌਖਾ ਲੱਗਦਾ। ਜੇਕਰ ਉਹ ਲੈਂਦੇ ਨੇ, ਉਹਦੇ 'ਚ ਜਿਵੇਂ ਤੁਸੀਂ ਦੱਸਿਆ ਵੀ ਜੇਕਰ ਕੋਈ ਪੈਕਡ ਫੂਡ ਵੇਚ ਰਿਹਾ ਤਾਂ ਉਹਨੂੰ ਉਹਦੇ ਤੇ ਲੱਗੇਗਾ, ਦੂਸਰੇ ਤੇ ਨਹੀਂ ਲੱਗੇਗਾ। ਯਾਨੀ ਕਿ ਜੇ ਸੱਚੀਓ ਕੋਈ ਵੇਚ ਰਿਹਾ ਇਸ ਤਰ੍ਹਾਂ ਦੇ ਨਾਲ ਪੈਕਟ ਤਾਂ ਤੁਹਾਨੂੰ ਦੇਣਾ ਪੈ ਸਕਦਾ। ਤੇ ਦੂਸਰੀ ਗੱਲ ਕਿ ਜਿਵੇਂ ਤੁਸੀਂ ਕਿਹਾ ਵੀ ਭਾਵੇਂ ਨਹੀਂ ਲੱਗਦਾ ਹੈਗਾ, ਬਟ ਉਹਨੂੰ ਹਿਸਾਬ ਕਿਤਾਬ ਤਾਂ ਰੱਖਣਾ ਪਏਗਾ।
ਹਾਂਜੀ, ਜੇ ਉਹਦੀ ਚਾਲੀ ਲੱਖ ਤੋਂ ਜ਼ਿਆਦਾ ਦੀ ਰਿਸੀਟ ਹੈ, ਫਿਰ ਉਹਨੂੰ ਹਿਸਾਬ ਕਿਤਾਬ ਰੱਖਣਾ ਪਏਗਾ, ਨੰਬਰ ਲੈਣਾ ਪਏਗਾ ਤੇ ਹੋ ਸਕਦਾ ਉਹ ਉਹਨੂੰ ਟੈਕਸ ਫਿਰ ਵੀ ਨਾ ਦੇਣਾ ਪਏ, ਉਹਦੀ ਉਹਦੀ ਜਿਹੜੀ ਸਰਵਿਸ ਹੈ ਉਹੀ ਐਗਜ਼ੈਂਪਟ ਹੋਵੇ ਜਿਹੜਾ ਸਮਾਨ ਉਹ ਵੇਚ ਰਿਹਾ।
ਹੂੰ
ਪਰ ਇਹ ਜਿਹੜਾ ਚਾਲੀ ਲੱਖ ਤੋਂ ਥੱਲੇ, ਉਹਨੂੰ ਨੰਬਰ ਲੈਣ ਦੀ ਵੀ ਲੋੜ ਨਹੀਂ, ਉਹਨੂੰ ਟੈਨਸ਼ਨ ਪਾਉਣ ਦੀ ਵੀ ਲੋੜ ਨਹੀਂ। ਪਰ ਜ਼ਿਆਦਾਤਰ ਆਪਾਂ ਦੇਖਦੇ ਜਿਹੜੇ ਫੜੀ ਵਾਲੇ ਨੇ ਜਾਂ ਛੋਟੇ ਦੁਕਾਨਦਾਰ ਨੇ, ਉਹ ਮੈਨੂੰ ਨਹੀਂ ਲੱਗਦਾ ਜ਼ਿਆਦਾਤਰ ਚਾਲੀ ਲੱਖ ਤੋਂ ਉੱਪਰ ਵੱਧ ਬਿਜ਼ਨਸ ਕਰ ਪਾਉਂਦੇ ਨੇ ਸਾਲ 'ਚ।
ਹੂੰ
ਜੇ ਕਰਦੇ ਹੈ ਤਾਂ ਉਹਨਾਂ ਨੂੰ ਨੰਬਰ ਲੈ ਲੈਣਾ ਚਾਹੀਦਾ। ਇਹਦੇ 'ਚ ਹੀ ਸਮਝਦਾਰੀ ਹੈ ਤੇ ਇਹਦੇ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ। ਕੋਈ ਰਿਟਰਨ ਹੀ ਜਾਣੀ ਹੈ ਤੇ ਜਿਹੜਾ ਟੈਕਸ ਬਣਦਾ ਉਹ ਤੁਸੀਂ ਜਮ੍ਹਾਂ ਕਰਾਓਗੇ, ਉਹ ਕੁਝ ਟੈਕਸ ਤੁਹਾਨੂੰ ਇਨਪੁਟ ਵੀ ਮਿਲੇਗਾ ਜਿਹੜਾ ਤੁਸੀਂ ਸਮਾਨ ਖਰੀਦਿਆ ਤੇ ਉਹ ਹਾਂ, ਵਾਪਸ ਵੀ ਮਿਲ ਜਾਏਗਾ, ਤਾਂ ਸ਼ਾਇਦ ਉਹਦੇ ਨਾਲ ਤੁਹਾਨੂੰ ਫਾਇਦਾ ਹੀ ਹੋਏਗਾ।
ਹੂੰ ਜੇ ਕਿ ਵਾਪਸ ਵੀ ਮਿਲ ਜਾਏਗਾ ਤਾਂ। ਪਰ ਇਹਦੇ 'ਚ ਜੇ ਦੇਖੀਏ, ਲੋਕ ਸ਼ਾਇਦ ਇਹ ਸਮਝਦੇ ਨੇ ਵੀ ਸਾਨੂੰ ਕੀ ਲੋੜ ਹੈ, ਅਸੀਂ ਆਪਦਾ ਸਮਾਨ ਵੇਚਦੇ ਹਾਂ, ਪੈਸੇ ਜੇਬ 'ਚ ਪਾਏ, ਆਪਦਾ ਯਾਨੀ ਕਿ ਜ਼ਿੰਦਗੀ ਦਾ ਸਰਕਲ ਇਸ ਤਰ੍ਹਾਂ ਦੇ ਨਾਲ ਚਲਾ ਰਹੇ ਨੇ। ਬਟ ਉਹ ਸ਼ਾਇਦ ਇਸ ਝੰਜਟਾਂ ਤੋਂ ਵੀ ਡਰਦੇ ਨੇ ਵੀ ਕਿਹੜਾ ਰਿਟਰਨ ਫਾਈਲ ਕਰਿਆ ਕਰੂਗਾ, ਕਿਉਂਕਿ ਮੋਸਟਲੀ ਚਲੋ ਇਨਕਮ ਟੈਕਸ ਰਿਟਰਨ ਤਾਂ ਲੋਕ ਫਾਈਲ ਕਰ ਰਹੇ ਨੇ, ਕਿਉਂਕਿ ਮੈਕਸਿਮਮ ਲੋਕਾਂ ਦੇ ਸਿਰ ਤੇ ਕੋਈ ਲੋਨ ਲੈ ਰਿਹਾ, ਕੋਈ ਕਿਸੇ ਚੀਜ਼ ਦੀ ਲੋੜ ਹੈਗੀ ਆ। ਬਟ ਸ਼ਾਇਦ ਉਹ ਇਸ ਝੰਜਟ ਤੋਂ ਘਬਰਾ ਰਹੇ ਨੇ ਕਿ ਆਖਰ ਸਾਨੂੰ ਟੈਕਸ ਦੇ ਦਾਇਰੇ ਦੇ ਚੱਕਰ ਲਾਉਣੇ ਪੈਣਗੇ ਜਾਂ ਸਾਨੂੰ ਹਿਸਾਬ ਕਿਤਾਬ ਰੱਖਣਾ ਪਏਗਾ।
ਨਹੀਂ, ਇੱਦਾਂ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਜੀ। ਸਰਕਾਰ ਨੇ ਬੜੀ ਸਕੀਮਾਂ ਵੀ ਕੱਢੀਆਂ, ਐਮ ਐਸ ਐਮ ਈ ਇੱਕ ਸਕੀਮ ਕੱਢੀ ਹੈ, ਜਿਹੜੇ ਬੰਦੇ ਛੋਟੇ ਟਰਨਓਵਰ ਵਾਲੇ ਨੇ ਉਹ ਜੀ ਐਸ ਟੀ ਦੀ ਟਰਨਓਵਰ ਬੇਸ 'ਤੇ ਬਿਨਾਂ ਕੋਲੈਟਰਲ ਦੇ ਲੋਨ ਵੀ ਲੈ ਸਕਦੇ ਨੇ।
ਹੂੰ
ਕਰੋੜ ਰੁਪਏ ਦੀ ਟਰਨਓਵਰ 'ਤੇ ਉਹਨਾਂ ਨੂੰ ਵੀਹ ਤੀਹ ਲੱਖ ਰੁਪਏ ਦਾ ਲੋਨ ਮਿਲ ਜਾਂਦਾ ਬਿਨਾਂ ਕੋਈ ਸਿਕਿਉਰਿਟੀ ਦਿੱਤੇ, ਤੇ ਉਹਦੇ ਵਾਸਤੇ ਜੀ ਐਸ ਟੀ ਦੀ ਰਿਟਰਨਾਂ ਭਰੀ ਹੋਣੀ ਚਾਹੀਦੀ ਹੈ।
ਹੂੰ
ਤੇ ਇਹ ਲੋਨ ਵੀ ਇੱਕ ਦੋ ਮਿੰਟ 'ਚ ਮਿਲ ਜਾਂਦਾ ਜੇ ਔਨਲਾਈਨ ਤੁਸੀਂ ਫਾਈਲ ਕਰੋ, ਆਪਣੀ ਰਿਟਰਨਾਂ ਅਪਲੋਡ ਕਰੋ।
ਯਾਨੀ ਕਿ ਸਿਰਫ ਡਰ ਨਹੀਂ ਬਲਕਿ ਬੈਨੀਫਿਟਸ ਵੀ ਹੈਗੇ ਨੇ ਉਹਦੇ।
ਬੈਨੀਫਿਟਸ ਵੀ ਹੈ, ਨਾਲੇ ਇਹਦੇ ਫਾਇਦਾ ਵੀ ਹੋਏਗਾ ਤੁਹਾਨੂੰ, ਸਮਾਨ ਵੀ ਸਸਤਾ ਪਏਗਾ। ਜਿਹੜਾ ਤੁਸੀਂ ਸਮਾਨ ਜੀ ਐਸ ਟੀ ਦੇ ਨਾਲ ਹਲੇ ਇੱਕ ਸੌ ਅਠਾਰਾਂ ਰੁਪਏ ਦਾ ਖਰੀਦ ਰਹੇ ਸੀਗੇ, ਉਹ ਜਦ ਤੁਸੀਂ ਜੀ ਐਸ ਟੀ ਨੰਬਰ ਲੈ ਲਓਗੇ ਤੁਹਾਨੂੰ ਸੌ ਰੁਪਏ ਦਾ ਹੀ ਪਏਗਾ। ਫਿਰ ਤੁਸੀਂ ਚਾਹੇ ਇੱਕ ਸੌ ਬਾਰਾਂ ਦਾ ਵੇਚ ਰਹੇ ਹੋ, ਇੱਕ ਸੌ, ਤੁਹਾਨੂੰ ਉਹਦੇ ਫਾਇਦਾ ਹੀ ਪਏਗਾ। ਜੀ ਐਸ ਟੀ ਨੰਬਰ ਲੈਣ ਦਾ ਕੋਈ ਨੁਕਸਾਨ ਨਹੀਂ ਹੋਏਗਾ। ਤੇ ਲੋਕਾਂ ਦੀ ਜਿਹੜੀ ਮਨਸ਼ਾ ਹੈ ਉਹ ਥੋੜ੍ਹੀ ਜਿਹੀ ਇਸ ਕਰਕੇ ਘਬਰਾ ਗਏ ਕਿ ਲੋਕਾਂ ਦੇਖਦੇ ਦੂਜੇ ਬੰਦੇ ਨੇ ਉਤਾਰਤਾ ਯੂ ਪੀ ਆਈ ਨੰਬਰ, ਅਸੀਂ ਵੀ ਉਤਾਰ ਦਈਏ।
ਹੂੰ
ਇਹੋ ਜਿਹਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਉੱਤੇ ਸੰਯਮ ਰੱਖੋ, ਆਪਣੇ 'ਤੇ ਵਿਸ਼ਵਾਸ ਰੱਖੋ, ਪਰ ਗਲਤ ਕੰਮ ਨਾ ਕਰੋ, ਪਿਆਰ ਨਾਲ ਚਲੋ।
ਇੱਕ ਲਾਸਟ ਸਵਾਲ ਹੈ ਸਰ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਹਾਈਪ ਕ੍ਰੀਏਟ ਹੁੰਦੀ ਆ ਤਾਂ ਜੇਕਰ ਚਲੋ ਨਹੀਂ ਵੀ ਲੈਂਦੇ ਹੈਗੇ, ਅਸੀਂ ਜੀ ਐਸ ਟੀ ਨੰਬਰ ਵੀ ਨਹੀਂ ਲੈਂਦੇ, ਅਸੀਂ ਬਾਰਕੋਡ ਵੀ ਉਤਾਰ ਦਿੰਦੇ ਹਾਂ, ਟੈਕਸ ਦੇ ਦਾਇਰੇ 'ਚ ਤਾਂ ਇਹ ਫਿਰ ਵੀ ਕੋਈ ਪਤਾ ਨਹੀਂ ਹੈਗਾ, ਯਾਨੀ ਕਿ ਜੇਕਰ ਤੁਹਾਡਾ ਪੈਸਾ ਕੱਲ੍ਹ ਨੂੰ ਬੈਂਕ ਦੇ ਵਿੱਚ ਜਾ ਰਿਹਾ, ਉਹ ਤਾਂ ਟ੍ਰਾਂਜੈਕਸ਼ਨ ਉੱਥੇ ਵੀ ਤੁਹਾਡੀਆਂ ਕਾਊਂਟ ਹੋ ਜਾਣਗੀਆਂ।
ਬਿਲਕੁਲ ਹੋ ਰਿਹਾ ਜੀ। ਜੇ ਤੁਸੀਂ ਕੈਸ਼ ਟ੍ਰਾਂਜੈਕਸ਼ਨ ਕਰ ਰਹੇ ਹੋ ਤੇ ਤੁਸੀਂ ਕੈਸ਼ ਤੁਹਾਨੂੰ ਫਿਰ ਵੀ ਕੱਲ੍ਹ ਨੂੰ ਬੈਂਕ 'ਚ ਜਮ੍ਹਾਂ ਕਰਾਉਣਾ ਹੀ ਪਏਗਾ। ਤੁਸੀਂ ਕੋਈ ਗਾੜੀ ਖਰੀਦਣੀ ਹੈ, ਸਕੂਟਰ ਖਰੀਦਣਾ ਹੈ, ਬੱਚਿਆਂ ਦੀ ਸ਼ਾਦੀ ਕਰਨੀ ਹੈ, ਸੋਨਾ ਖਰੀਦਣਾ, ਕੋਈ ਵੀ ਕੰਮ ਹੈ, ਤਾਂ ਵੀ ਉਸ ਦਿਨ ਵੀ ਤੁਸੀਂ ਅੱਜ ਨਹੀਂ ਤਾਂ ਕੱਲ੍ਹ ਫਿਰ ਦੁਬਾਰਾ ਤੁਹਾਨੂੰ ਰਿਪੋਰਟ ਕਰਨਾ ਹੀ ਪਏਗਾ।
ਹੂੰ ਹੂੰ
ਅਤੇ ਉਹਦੀ ਸਮਝਦਾਰੀ ਇਹੀ ਹੈ, ਤੁਸੀਂ ਅੱਜ ਹੀ ਉਹਨੂੰ ਰਿਪੋਰਟ ਕਰੋ, ਆਪਣੀ ਫਾਈਲਿੰਗ ਕਰੋ ਅਤੇ ਜਿਹੜਾ ਸਰਕਾਰ ਦਾ ਦਾਇਰਾ ਉਹਦੇ ਹਿਸਾਬ ਨਾਲ ਚੱਲੋ।
ਹੂੰ
ਜਿਹੜਾ ਜ਼ਰੂਰੀ ਟੈਕਸ ਬਣਦਾ ਉਹ ਜ਼ਰੂਰ ਜਮ੍ਹਾਂ ਕਰਾਓ, ਉਹਦੇ ਨਾਲ ਉਹਦੇ ਨਾਲ ਕੋਈ ਲੁਕਾ ਛਿਪੀ ਨਾ ਕਰੋ।
ਬਿਲਕੁਲ, ਕਿਉਂਕਿ ਆਮ ਤੌਰ ਤੇ ਜਦੋਂ ਦੇਖਦੇ ਹਾਂ ਕਿ ਜਦੋਂ ਅਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਹੁਸ਼ਿਆਰੀ ਦੇਖਦੇ ਹਾਂ, ਕਿਉਂਕਿ ਹੁਣ ਤਾਂ ਲੋਕਾਂ ਨੂੰ ਸ਼ਾਇਦ ਇਹ ਗੱਲ ਲੱਗੀ ਕਿ ਅਸੀਂ ਆਪਦਾ ਕੈਸ਼ ਪੈਸਾ ਰੱਖ ਲਾਂਗੇ, ਸਾਨੂੰ ਲੋੜ ਕੀ ਹੈ, ਉਹਦੇ ਨਾਲ ਹੀ ਕੋਈ ਚੀਜ਼ ਪਰਚੇਜ ਹੋ ਜਾਊਗੀ। ਤਾਂ ਜਿਵੇਂ ਰਚੇ ਜੀ ਉਹਨਾਂ ਨੇ ਦੱਸਿਆ ਕਿ ਜੇਕਰ ਤੁਸੀਂ ਚੀਜ਼ ਖਰੀਦਦੇ ਵੀ ਹੋ, ਜੀਐਸਟੀ ਨੰਬਰ ਦੇ ਨਾਲ ਬੈਨੀਫਿਟਸ ਵੀ ਨੇਗੇ ਨਾਲ ਨਾਲ, ਕਿ ਸਿਰਫ ਇਹ ਨਹੀਂ ਹੈਗਾ ਵੀ ਤੁਹਾਡੇ ਤੇ ਤੁਹਾਨੂੰ ਟੈਕਸ ਭਰਨਾ ਪਊਗਾ, ਪਰ ਇਹ ਵੀ ਹੈ ਨਹੀਂ ਵੀ ਕੱਲ੍ਹ ਨੂੰ ਜੇਕਰ ਤੁਸੀਂ ਕੈਸ਼ ਕਿਤੇ ਜਾ ਕੇ ਯੂਜ਼ ਕਰੋਗੇ, ਦਾਇਰੇ 'ਚ ਤਾਂ ਫਿਰ ਵੀ ਆਉਂਗੇ। ਫਰਕ ਇੰਨਾ ਕੁ ਹੈ ਕਿ ਅੱਜ ਤੁਹਾਡਾ ਮਨ ਸਮਝ ਰਿਹਾ, ਕੱਲ੍ਹ ਨੂੰ ਫਿਰ ਆਖਰਕਾਰ ਤੁਹਾਨੂੰ ਰਿਪੋਰਟ ਤਾਂ ਫਿਰ ਵੀ ਕਿਤੇ ਨਾ ਕਿਤੇ ਜਾਣਕਾਰੀ ਆਪਦੀ ਸਾਂਝੀ ਕਰਨੀ ਪਊ ਕਿ ਇੰਨਾ ਪੈਸਾ ਆਇਆ ਕਿੱਥੋਂ ਤੇ ਇਸ ਪੈਸੇ ਦਾ ਤੁਸੀਂ ਯੂਜ਼ ਜਿੱਥੇ ਕਰ ਰਹੇ ਹੋ ਕਿੱਥੋਂ, ਉਹਦੇ ਜਿਹੜਾ ਸੀ ਆਉਣ ਦਾ ਸੋਰਸ ਸੀਗਾ। ਪਰ ਇਹ ਜਿਹੜਾ ਡਰ ਪੈਦਾ ਕਰਨਾ ਕਿ ਆਖਰ ਆਨਲਾਈਨ ਟ੍ਰਾਂਜੈਕਸ਼ਨ ਅਸੀਂ ਬੰਦ ਕਰ ਦਈਏ, ਤਾਂ ਉਹ ਜ਼ਰੂਰ ਲੱਗਦਾ ਵੀ ਕੁਝ ਸਮੇਂ ਦੇ ਲਈ ਰਾਹਤ ਹੋ ਸਕਦੀ ਹੈ, ਪਰ ਲੌਂਗ ਟਾਈਮ ਨਹੀਂ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, chandigarh.